ਗੂਜਰੀ ਮਹੱਲਾ ਤੀਜਾ। ਰਾਮ ਰਾਮ ਸਭ ਕੋ ਕਹੈ, ਕਹਿਐ ਰਾਮ ਨਾ ਹੋਏ। ਗੁਰ ਪ੍ਰਸਾਦੀ ਰਾਮ ਮਨ ਵਸੈ, ਤਾ ਫਲ ਪਾਵੈ ਕੋਏ। ਰਾਮ ਰਾਮ ਸਭ ਕੋ ਕਹੈ, ਕਹਿਐ ਰਾਮ ਨ ਹੋਏ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਭਾਈ, ਕਹਿਣ ਮਾਤਰ ਨੂੰ ਤਾਂ ਮਹਾਰਾਜ ਕਹਿੰਦੇ ਸਾਰੀ ਦੁਨੀਆ ਹੀ ਰਾਮ ਰਾਮ ਕਹਿੰਦੀ ਫਿਰਦੀ ਹੈ, ਪਰੰਤੂ ਪਾਤਸ਼ਾਹ ਕਹਿੰਦੇ ਕਹਿਆ ਰਾਮ ਨਾ ਹੋਏ। ਕੇਵਲ ਕਹਿਣ ਮਾਤਰ ਦੇ ਨਾਲ ਰਾਮ ਦੀ ਪ੍ਰਾਪਤੀ ਹੁੰਦੀ ਨਹੀਂ, ਰਾਮ ਸੁੱਖ ਮਿਲਦਾ ਨਹੀਂ। ਕਿਵੇਂ ਮਿਲਦਾ? ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਰਾਮ ਮਨ ਵਸੈ, ਤਾਂ ਫਲ ਪਾਵੈ ਕੋਏ। ਗੁਰ ਪ੍ਰਸਾਦੀ ਰਾਮ ਮਨ ਵਸੈ, ਅਰਥਾਤ ਕਿ ਜੇਕਰ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ, ਰਹਿਮਤ ਬਖਸ਼ਿਸ਼ ਦੇ ਸਦਕਾ, ਮਿਹਰ ਦੇ ਸਦਕਾ ਰਾਮ ਮਨ ਦੇ ਵਿੱਚ ਵਸ ਜਾਵੇ ਨਾ ਆਪ ਹੀ ਤੁਰ ਉੱਠ ਕੇ, ਤਾਂ ਮਹਾਰਾਜ ਕਹਿੰਦੇ ਤਾ ਫਲ ਪਾਵੈ ਕੋਏ, ਤਾਂ ਕਿਤੇ ਜਾ ਕੇ ਭਾਈ ਕੋਈ ਰਾਮ ਜੀ ਦੇ ਦਰਸ਼ਨਾਂ ਦੀ ਫਲ ਨੂੰ ਪਾਉਂਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅੰਤਰ ਗੋਬਿੰਦ ਜਿਸ ਲਾਗੈ ਪ੍ਰੀਤ, ਹਰ ਤਿਸ ਕਦੇ ਨ ਵੀਸਰੈ, ਹਰ ਹਰ ਕਰਹਿ ਸਦਾ ਮਨ ਚੀਤ। ਰਹਾਉ। ਅੰਤਰ ਗੋਬਿੰਦ ਜਿਸ ਲਾਗੈ ਪ੍ਰੀਤ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਨੂੰ ਅੰਦਰੋਂ ਗੋਬਿੰਦ ਜੀ ਦੀ ਪ੍ਰੀਤ ਲੱਗ ਜਾਵੇ ਨਾ, ਪ੍ਰੇਮ ਪੈ ਜਾਵੇ, ਮਹਾਰਾਜ ਕਹਿੰਦੇ ਹਰ ਤਿਸ ਕਦੇ ਨਾ ਵੀਸਰੈ। ਉਹ ਹਰੀ ਜੀ ਉਸ ਦੇ ਮਨ ਤੋਂ ਤੇ ਕਦੇ ਵੀ ਵਿਸਰਦਾ ਹੀ ਨਹੀਂ। ਮਹਾਰਾਜ ਕਹਿੰਦੇ ਉਹਦੀ ਯਾਦ ਦੇ ਵਿੱਚ ਉਹ ਚੇਤਾ ਹੀ ਨਹੀਂ ਭੁੱਲਦਾ ਉਹਦਾ। ਤੇ ਉਹ ਕਰਦਾ ਕੀ ਆ? ਪਾਤਸ਼ਾਹ ਕਹਿੰਦੇ ਹਰ ਹਰ ਕਰਹਿ ਸਦਾ ਮਨ ਚੀਤ। ਉਹ ਸਦਾ ਹੀ ਹਰ ਵਕਤ ਹੀ ਆਪਣੇ ਮਨ ਅਥਵਾ ਚਿੱਤ ਦੇ ਨਾਲ ਹਰੀ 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 ਵਾਹਿਗੁਰੂ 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 ਕਰਦਾ ਹੀ ਰਹਿੰਦਾ। ਮਹਾਰਾਜ ਕਹਿੰਦੇ ਰਹਾਉ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਿਰਦੈ ਜਿਨ ਕੈ ਕਪਟ ਵਸੈ, ਬਾਹਰਹੁ ਸੰਤ ਕਹਾਹੇ। ਤ੍ਰਿਸ਼ਨਾ ਮੂਲ ਨ ਚੁਕਈ, ਅੰਤ ਗਏ ਪਛਤਾਹੇ।
ਹਿਰਦੈ ਜਿਨ ਕੈ ਕਪਟ ਵਸੈ, ਜਿਨ੍ਹਾਂ ਵੀ ਕਪਟੀ ਪੁਰਸ਼ਾਂ ਦੇ ਮਾਰੇ ਕਹਿੰਦੇ ਹਿਰਦੇ ਦੇ ਵਿੱਚ ਕਪਟ ਵਸਦਾ ਨਾ, ਵਲ ਛਲ ਵਸਦਾ, ਧੋਖਾ ਵਸਦਾ, ਠੱਗੀ ਫਰੇਬ ਵਸਦਾ। ਪਰੰਤੂ ਮਹਾਰਾਜ ਕਹਿੰਦੇ ਬਾਹਰੋਂ ਸੰਤ ਕਹਾਹੇ, ਬਾਹਰੋਂ ਬਾਹਰੋਂ ਆਪਣੇ ਭੇਖ ਪਹਿਰਾਵੇ ਦੇ ਨਾਲ, ਆਪਣੇ ਕਰਮਾਂ ਦੇ ਦਿਖਾਵੇ ਦੇ ਨਾਲ ਸੰਤ ਅਖਵਾਉਂਦੇ ਨੇ ਲੋਕਾਂ ਦੇ ਕੋਲੋਂ। ਸੰਤ ਹੋਣਾ ਹੋਰ ਚੀਜ਼ ਹੈ, ਸੰਤ ਅਖਵਾਉਣਾ ਹੋਰ ਚੀਜ਼ ਹੈ। ਅਤੇ ਜਿਹੜੇ ਕਪਟ ਦੇ ਨਾਲ, ਛਲ ਦੇ ਨਾਲ ਭਰਪੂਰ ਹੋਣ ਦੇ ਨਾਤੇ ਵੀ ਲੋਕਾਂ ਦੇ ਕੋਲੋਂ ਚਲਾਕੀਆਂ ਦੇ ਨਾਲ ਆਪਣੇ ਆਪ ਨੂੰ ਸੰਤ ਅਖਵਾਉਂਦੇ ਨੇ, ਮਹਾਰਾਜ ਕਹਿੰਦੇ ਉਹਨਾਂ ਦਾ ਹਸ਼ਰ ਕੀ ਹੁੰਦਾ? ਕਹਿੰਦੇ ਤ੍ਰਿਸ਼ਨਾ ਮੂਲ ਨ ਚੁੱਕਈ ਅੰਤ ਗਏ ਪਛਤਾਹੇ। ਉਹਨਾਂ ਦੇ ਅੰਦਰ ਦੀ ਤ੍ਰਿਸ਼ਨਾ ਅਥਵਾ ਭੁੱਖ ਤੇ ਜਾਂ ਲਾਲਸਾ ਬਿਲਕੁਲ ਹੀ ਚੁੱਕੀ ਨਹੀਂ ਜਾਂਦੀ, ਮੁੱਕਦੀ ਨਹੀਂ, ਉਤਰਦੀ ਨਹੀਂ। ਮਹਾਰਾਜ ਕਹਿੰਦੇ ਔਰ ਅੰਤ ਗਏ ਪਛਤਾਹੇ, ਤੇ ਅੰਤ ਵੇਲੇ ਇੱਥੋਂ ਧਰਤੀ ਧਰਮਸਾਲ ਦੇ ਵਿੱਚੋਂ ਲੋਕ ਚੋਂ ਪਰਲੋਕ ਨੂੰ ਪਛਤਾ ਕੇ ਜਾਂਦੇ ਨੇ, ਝੂਰ ਕੇ ਜਾਂਦੇ ਨੇ ਕਿ ਕਪਟ ਦੇ ਨਾਲ ਲੋਕਾਂ ਦੇ ਕੋਲੋਂ ਆਪਣੀ ਪੂਜਾ ਵੀ ਕਰਵਾਈ ਪਰ ਕੋਈ ਪ੍ਰਾਪਤੀ ਵੀ ਨਾ ਹੋਈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਅਨੇਕ ਤੀਰਥ ਜੇ ਯਤਨ ਕਰੈ ਤਾ ਅੰਤਰ ਕੀ ਹਉਮੈ ਕਦੇ ਨਾ ਜਾਏ। ਜਿਸ ਨਰ ਕੀ ਦੁਬਿਧਾ ਨਾ ਜਾਏ ਧਰਮ ਰਾਏ ਤਿਸ ਦੇ ਸਜਾਏ। ਅਨੇਕ ਤੀਰਥ ਜੇ ਯਤਨ ਕਰੈ ਤਾਂ ਅੰਤਰ ਕੀ ਹਉਮੈ ਕਦੇ ਨਾ ਜਾਏ। ਮਹਾਰਾਜ ਕਹਿੰਦੇ ਕੋਈ ਕਰਮੀ ਕਾਂਡੀ ਬੇਸ਼ੱਕ ਅਨੇਕਾਂ ਤੀਰਥਾਂ ਦਾ ਯਤਨ ਅਥਵਾ ਉਦਮ ਉਪਰਾਲਾ ਵੀ ਕਰਦਾ ਫਿਰੇ, ਮਹਾਰਾਜ ਕਹਿੰਦੇ ਤਾਂ ਵੀ ਤਾਂ ਅੰਤਰ ਕੀ ਹਉਮੈ ਕਦੇ ਨਾ ਜਾਏ, ਕਦੇ ਵੀ ਮਹਾਰਾਜ ਕਹਿੰਦੇ ਉਹਦੇ ਅੰਦਰ ਦੀ ਹਉਮੈ ਜਾ ਹੀ ਨਹੀਂ ਸਕਦੀ। ਹੰਕਾਰ, ਗਰੂਰ ਜਾਂ ਘਮੰਡ ਵਗੈਰਾ ਜਾ ਹੀ ਨਹੀਂ ਸਕਦਾ, ਆਪਣੀ ਹਸਤੀ ਦਾ ਅਹਿਸਾਸ ਉਹਦੇ ਅੰਦਰੋਂ ਮਿਟ ਹੀ ਨਹੀਂ ਸਕਦਾ। ਮਹਾਰਾਜ ਕਹਿੰਦੇ ਜਿਸ ਨਰ ਕੀ ਦੁਬਿਧਾ ਨਾ ਜਾਏ ਧਰਮ ਰਾਏ ਤਿਸ ਦੇ ਸਜਾਏ। ਔਰ ਜਿਹੜੇ ਨਰ ਦੀ ਅੰਦਰ ਦੀ ਦੁਬਿਧਾ ਨਾ ਨਾ ਜਾਵੇ, ਦੁਚਿੱਤੀ ਦੁਵੱਲਾਪਣ ਨਾ ਜਾਵੇ, ਦੁਫਸਲਾਪਣ ਨਾ ਜਾਵੇ, ਤੇ ਧਰਮਰਾਜ ਉਸ ਦੁਬਦੀ ਦੁਬਿਧਾ ਵਾਲੇ ਪੁਰਸ਼ ਨੂੰ ਮਹਾਰਾਜ ਕਹਿੰਦੇ ਸਜ਼ਾ ਦਿੰਦਾ, ਸਜ਼ਾ। ਪਰ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਕਰਮ ਹੋਵੈ ਸੋਈ ਜਨ ਪਾਏ ਗੁਰਮੁਖ ਬੂਝੈ ਕੋਈ। ਨਾਨਕ ਵਿੱਚੋਂ ਹਉਮੈ ਮਾਰੇ ਤਾਂ ਹਰ ਭੇਟੈ ਸੋਈ। ਕਰਮ ਹੋਵੈ ਸੋਈ ਜਨ ਪਾਏ ਗੁਰਮੁਖ ਬੂਝੈ ਕੋਈ। ਕਰਮ ਅਰਥਾਤ ਜੇਕਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਵੇ, ਰਹਿਮਤ ਹੋ ਜਾਵੇ, ਕਿਰਪਾ ਹੋ ਜਾਵੇ, ਮਿਹਰ ਹੋ ਜਾਵੇ, ਤਾਂ ਕੇਵਲ ਉਹੀ ਜਨ ਅਰਥਾਤ ਗੁਰਮੁਖ ਗੁਰੂ ਪਿਆਰਾ ਉਹਦੇ ਦਰਸ਼ਨਾਂ ਨੂੰ ਪਾਉਂਦਾ ਭਾਈ, ਜਿਹਦੇ 'ਤੇ ਉਹਦੀ ਮਿਹਰ ਹੋ ਜਾਵੇ। ਪਰ ਇਸ ਖੇਡ ਨੂੰ ਮਹਾਰਾਜ ਕਹਿੰਦੇ ਕੋਈ ਵਿਰਲਾ ਹੀ ਗੁਰਮੁਖ ਬੁੱਝਦਾ ਜੇ। ਕਿਸੇ ਵਿਰਲੇ ਗੁਰਮੁਖ ਨੂੰ ਪਤਾ ਹੈ ਕਿ ਕੇਵਲ ਤੇ ਕੇਵਲ ਆਪਣੀ ਮਿਹਰ ਦੇ ਨਾਲ ਹੀ ਉਹ ਮਿਲਦਾ ਜਿਹਨੂੰ ਵੀ ਮਿਲਦਾ ਹੈ। ਘਾਲ ਨਾ ਮਿਲਿਓ ਸੇਵ ਨਾ ਮਿਲਿਓ ਮਿਲਿਓ ਆਏ ਚਿੰਤਾ। ਮਹਾਰਾਜ ਕਹਿੰਦੇ ਕਾਹੂ ਜੁਗਤ ਕਿਤੈ ਨਾ ਪਾਈਆ ਧਰਮ, ਨਾਨਕ ਤਿਸ ਮਿਲਾ ਜਿਸ ਲਿਖਿਆ ਧੁਰ ਕਰਮ। ਜਾਂ ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ, ਉਹਦੀ ਨਦਰ ਦੇ ਨਾਲ ਉਹਨੂੰ ਪਾਵੀਦਾ, ਬਾਕੀ ਸਭ ਗੱਪੀਆਂ ਦੀਆਂ ਗੱਪਾਂ ਨੇ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਚਾਰੇ ਚੂਰੇ ਪਿੱਛੇ ਰਹਿ ਜਾਂਦੇ ਨੇ ਜਿਹਨੂੰ ਆਪਣੇ ਦਰਸ਼ਨਾਂ ਦੀ ਦਾਤ ਦੇਵੇ ਉਹ। ਮਹਾਰਾਜ ਕਹਿੰਦੇ ਕਰਮ ਮਿਲੈ ਨਾਹੀ ਠਾਕ ਰਹਾਈਆ, ਜਿਹਨੂੰ ਵੀ ਆਪਣੀ ਬਖਸ਼ਿਸ਼ ਦੇ ਨਾਲ ਮਿਲਦਾ ਮਹਾਰਾਜ ਕਹਿੰਦੇ ਫਿਰ ਕਿਸੇ ਦੇ ਰੋਕਿਆ ਨਹੀਂ ਰੁਕਦਾ। ਸੋ ਇੱਥੇ ਵੀ ਮਹਾਰਾਜ ਕਹਿੰਦੇ ਕਰਮ ਹੋਵੈ ਸੋਈ ਜਨ ਪਾਏ, ਗੁਰਮੁਖ ਕਿਸੈ ਬੁਝਾਏ, ਗੁਰਮੁਖ ਬੂਝੈ ਕੋਈ। ਕੋਈ ਵਿਰਲਾ ਹੀ ਗੁਰਮੁਖ ਇਸ ਗੱਲ ਨੂੰ ਬੁੱਝਦਾ ਹੈ ਕਿ ਮਹਾਰਾਜ ਕਹਿੰਦੇ ਜਿਹਨੂੰ ਆਪਣੀ ਬਖਸ਼ਿਸ਼ ਦੇ ਨਾਲ ਮਿਲਦਾ ਕੇਵਲ ਉਹੀ ਜਨ ਪਾਉਂਦਾ ਹੈ। ਨਾਨਕ ਵਿੱਚੋਂ ਹਉਮੈ ਮਾਰੇ ਤਾਂ ਹਰ ਭੇਟੈ ਸੋਈ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ ਕਿ ਵਿੱਚੋਂ ਹਉਮੈ ਮਾਰੇ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਦੇ ਵਿੱਚੋਂ ਅਰਥਾਤ ਅੰਦਰੋਂ ਮਨ ਦੇ ਵਿੱਚੋਂ ਹਉਮੈ ਨੂੰ ਮਾਰ ਦੇਵੇ, ਮੇਟ ਦੇਵੇ ਅਕਾਲ ਪੁਰਖ ਵਾਹਿਗੁਰੂ, ਤਾਂ ਹਰ ਭੇਟੈ ਸੋਈ। ਤਾਂ ਕਿਤੇ ਜਾ ਕੇ ਮਹਾਰਾਜ ਕਹਿੰਦੇ ਉਸ ਹਰੀ ਜੀ ਦੇ ਨਾਲ ਭੇਟ ਹੁੰਦੀ, ਮਿਲਾਪ ਹੁੰਦਾ ਉਸ ਗੁਰਮੁਖ ਗੁਰੂ ਪਿਆਰੇ ਦਾ, ਗੁਰੂ ਮਹਾਰਾਜ ਜੀ ਦੇ ਅੰਦਰੋਂ ਹਉਮੈ ਨੂੰ ਮਾਰ ਦੇਣ। ਕਹਿੰਦੇ ਕਰਮ ਹੋਵਾ ਸੋਈ ਜਨ ਪਾਏ, ਗੁਰਮੁਖ ਬੂਝੈ ਕੋਈ। ਨਾਨਕ ਵਿੱਚੋਂ ਹਉਮੈ ਮਾਰੇ ਤਾਂ ਹਰ ਭੇਟੈ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।